ਇਹਦਾ ਕਿਰਾਇਆ ਸਾਲ ਦਾ ਦੋ ਲੱਖ ਰੁਪਈਆ ਹੈ। ਆਓ ਤੁਹਾਨੂੰ ਦਿਖਾ ਦਈਏ ਬੇਲਪੂਰੀ, ਜਿਹਦੀ ਸਤਾਰਾਂ ਹਜ਼ਾਰ ਰੁਪਈਆ ਇੱਕ ਮਹੀਨੇ ਦੀ ਯਾਨੀ ਕਿ ਪੇਮੈਂਟ ਬਣਦੀ ਹੈ। ਸਿਰਫ ਇੱਕ ਮਹੀਨੇ ਦੀ ਸੋਲਾਂ ਹਜ਼ਾਰ ਤੇ ਕੁਝ ਰੁਪਈਏ ਬਣਦੀ ਹੈ ਜੇ ਆਪਾਂ ਦੋ ਲੱਖ ਦੀ ਗੱਲ ਕਰਦੇ ਹਾਂ। ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ? ਕੋਈ ਸ਼ਰਮ ਨਾਲ ਮਰ ਜਾਣਾ ਚਾਹੀਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ। ਅਰਬਾਂ ਰੁਪਈਆਂ ਦਾ ਬਜਟ ਤੁਸੀਂ ਅਜੇ ਅੱਗੇ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ, ਉਹ ਕਿੱਥੇ ਲੈ ਕੇ ਜਾਣਾ? ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਹੈ? ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗਲਾਂ ਦੇ ਵਿੱਚ ਗਾਤਰੇ ਤੇ ਸਿੱਖੀ ਸਰੂਪ ਹੋਣੇ ਸਨ। ਕਿੰਨਾ ਕਿਰਾਇਆ ਇੰਨੀ ਕੁ ਦੱਸ ਦਿਓ?
ਦੋ ਲੱਖ ਨੱਬੇ ਹਜ਼ਾਰ ਰੁਪਇਆ ਦਾ ਸਾਲ ਦਾ।
ਦੋ ਲੱਖ ਨੱਬੇ ਹਜ਼ਾਰ ਰੁਪਇਆ ਦੱਸ ਰਿਹਾ। ਤਾਰਿਆਂ ਦੀ ਛਾਵੇਂ ਤੁਹਾਨੂੰ ਦਿਖਾ ਦਿਓ ਇੱਕ ਵਾਰ। ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾ ਸਕਦੇ। ਇੱਕ ਰਸਤੇ ਦਾ ਕਿਰਾਇਆ ਕੌਣ ਲੈ ਰਿਹਾ ਤੁਹਾਡੇ ਕੋਲ ਕਿਰਾਇਆ?
ਤੇ ਐਸਜੀਪੀਸੀ ਲੈਂਦੀ ਜੀ ਸਾਲ ਦਾ ਠੇਕਾ।
ਇਹ ਸ਼੍ਰੋਮਣੀ ਕਮੇਟੀ ਕਿਰਾਇਆ ਲੈ ਰਹੀ। ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਬਟੋਰਿਆ। ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ, ਕਿੰਨੀਆਂ ਕੁ ਦੁਕਾਨਾਂ ਹੋ ਸਕਦੀਆਂ?
ਇੱਥੋਂ ਘੱਟੋ ਘੱਟ ਵੀ ਦਸ ਬਾਰਾਂ ਰੇਹੜੀਆਂ ਹੈਗੀਆਂ ਟੋਟਲ।
ਮੈਨੂੰ ਜਾਪਦਾ ਕਿ ਇਹ ਜ਼ਰੂਰ ਬਾਦਲ ਦਾ, ਬਾਦਲ ਪਰਿਵਾਰ ਦਾ ਠੇਕਾ ਹੋਊਗਾ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੀ ਧਰਤੀ ਦੇ ਜਦੋਂ ਦਰਸ਼ਨ ਦਿਦਾਰੇ ਕਰਨ ਆਏ, ਸੁਣਿਆ ਸੀ ਕਿ ਇਹ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦਾ ਕਿਰਾਇਆ ਜਦੋਂ ਹੋਲਾ ਮਹੱਲਾ ਹੁੰਦਾ ਹੈ, ਇੱਥੇ ਕੋਈ ਕੱਪ ਗਲਾਸੀਆਂ ਵੇਚਣ ਵਾਲਾ ਭਾਵੇਂ ਤੁਰਿਆ ਫਿਰਦਾ ਵੇਚਦਾ ਹੈ, ਉਹਦੇ ਕੋਲੋਂ ਵੀ ਦਸ ਦਸ ਹਜ਼ਾਰ ਰੁਪਇਆ ਲਿਆ ਜਾਂਦਾ ਹੈ। ਪਰ ਜਦੋਂ ਅਸੀਂ ਆਣ ਕੇ ਇਹ ਬੇਲਪੁਰੀ ਵਾਲੇ ਨੇ, ਇਹ ਸਿਰਫ ਢਾਈ ਬਾਈ ਢਾਈ ਦੀ ਜਗ੍ਹਾ ਹੈ, ਕਿਉਂਕਿ ਤਾਰਿਆਂ ਦੀ ਛਾਵੇਂ ਆ, ਕੋਈ ਦੁਕਾਨ ਨਹੀਂ। ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ, ਕੇਸਗੜ੍ਹ ਸਾਹਿਬ ਵਿੱਚ ਪ੍ਰਸ਼ਾਦਾ ਛਕਣ ਵਾਲਿਓ, ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗਲ ਘੁੱਟਿਆ ਜਾ ਰਿਹਾ ਹੈ? ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੈਂ ਆਪ ਜੀ ਨੂੰ ਭੰਡ ਨਹੀਂ ਰਿਹਾ ਸ਼੍ਰੋਮਣੀ ਕਮੇਟੀ ਵਾਲਿਓ, ਮੈਂ ਹੱਡ ਬੀਤੀ ਤੇ ਜਿਹੜੀ ਸਾਹਮਣੇ ਪ੍ਰਤੱਖ ਚੀਜ਼ ਹੈ ਮੈਂ ਉਹ ਸੰਗਤ ਨੂੰ ਦਿਖਾ ਰਿਹਾ। ਇਸ ਬੇਲਪੁਰੀ ਵਾਲੇ ਦੀ ਦੁਕਾਨ ਸਿਰਫ ਢਾਈ ਬਾਈ ਢਾਈ ਦੀ ਤਾਰਿਆਂ ਦੀ ਛਾਵੇਂ ਤੇ ਸੜਕ ਦੇ ਉੱਤੇ ਹੈ, ਜਿਹਦੀ ਸੰਗਤ ਲੰਘਦੀ ਹੈ। ਇਹਦਾ ਜਿਹੜਾ ਕਿਰਾਇਆ ਮੈਂ ਆਪ ਜੀ ਨੂੰ ਦੱਸਣ ਲੱਗਾ ਤੇ ਤੁਸੀਂ ਹੈਰਾਨ ਹੋ ਜਾਓਗੇ। ਇਹਦਾ ਕਿਰਾਇਆ ਸਾਲ ਦਾ ਦੋ ਲੱਖ ਰੁਪਈਆ ਹੈ। ਆਓ ਤੁਹਾਨੂੰ ਦਿਖਾ ਦਈਏ ਬੇਲਪੁਰੀ, ਜਿਹਦੀ ਸਤਾਰਾਂ ਹਜ਼ਾਰ ਰੁਪਈਆ ਇੱਕ ਮਹੀਨੇ ਦੀ ਯਾਨੀ ਕਿ ਪੇਮੈਂਟ ਬਣਦੀ ਹੈ। ਸਿਰਫ ਇੱਕ ਮਹੀਨੇ ਦੀ ਸੋਲਾਂ ਹਜ਼ਾਰ ਤੇ ਕੁਝ ਰੁਪਈਏ ਬਣਦੀ ਹੈ ਜੇ ਆਪਾਂ ਦੋ ਲੱਖ ਦੀ ਗੱਲ ਕਰਦੇ ਹਾਂ। ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ? ਉਹ ਗੁਰੂ ਰਾਮਦਾਸ ਤੇ ਪਾਤਸ਼ਾਹ ਦਾ ਇਤਿਹਾਸ ਤੁਸੀਂ ਸੁਣਾਉਂਦੇ ਜੇ ਕਿ ਉੱਥੇ ਸਤਿਗੁਰਾਂ ਨੇ ਆਪ ਆਪਣੇ ਹੱਥੀਂ ਲੋਕਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ। ਘਿਓ ਮੰਡੀ, ਲੂਣ ਮੰਡੀ, ਲੱਕੜ ਮੰਡੀ, ਚੀਲ ਮੰਡੀ, ਬਹੁਤ ਉਹ ਲਾਗੇ ਲਾਗੇ ਜਿਹੜੇ ਗੁਰੂ ਬਾਜ਼ਾਰ, ਜਿਹੜੇ ਉੱਥੇ ਅੱਜ ਕਈ ਸੁਨਿਆਰੇ ਕਰੋੜਾਂ ਰੁਪਈਆਂ ਦਾ ਕੰਮ ਕਰ ਰਹੇ ਨੇ।
ਗੁਰੂ ਬਾਜ਼ਾਰ,
ਤੇ ਇਹ ਨੌਜਵਾਨਾਂ ਦਾ ਤੁਸੀਂ ਖੂਨ ਪੀ ਰਹੇ ਜੇ ਗਰੀਬਾਂ ਦਾ। ਪਹਿਲਾਂ ਦੱਸੋ ਕਿ ਜਿਹੜਾ ਬੇਲਪੂਰੀ ਵੇਚਣ ਵਾਲਾ ਕੋਈ ਸ਼ਾਹੂਕਾਰ ਵੇਚੂਗਾ? ਉਹ ਗਰੀਬ ਵੇਚੇਗਾ ਘਰ ਵਿੱਚ ਉੱਠ ਕੇ। ਇਹਨਾਂ ਨੂੰ ਕਾਰੋਬਾਰ ਕੀ ਦੇਣੇ ਸੀ? ਇਹਨਾਂ ਦੇ ਕਾਰੋਬਾਰ ਤੁਸੀਂ ਖੋਹ ਰਹੇ। ਆਓ ਇਸ ਨੌਜਵਾਨ ਨਾਲ ਵੀ ਗੱਲ ਕਰਦੇ ਹਾਂ। ਨੌਜਵਾਨਾਂ ਬਾਹਰ ਆਣ ਕੇ ਦੱਸੀ, ਇੱਕ ਨੇ ਕਿੰਨੇ ਦਾ ਕਾਰੋਬਾਰ ਕਰਦਾ ਰਿਹਾ ਇੱਥੇ ਤੂੰ?
ਮੈਨੂੰ ਹੋ ਗਏ ਜੀ ਪੰਜ ਸਾਲ।
ਉੱਚੀ। ਪੰਜ ਸਾਲ ਹੋ ਗਏ ਜੀ। ਇਹ ਦੁਕਾਨ ਦਾ ਕਿਰਾਇਆ, ਸੱਚ ਬੋਲੋ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰ ਰਹੇ,
ਨਹੀਂ, ਦੋ ਲੱਖ ਰੁਪਏ ਜੀ।
ਸਾਲ ਦਾ ਜੀ ਦੋ ਲੱਖ ਰੁਪਇਆ ਸਾਲ ਦਾ ਦੱਸ ਰਿਹਾ ਕਿਰਾਇਆ।
ਹਾਂਜੀ ਹਾਂਜੀ।
ਕੋਈ ਸ਼ਰਮ ਨਾਲ ਮਰ ਜਾਣਾ ਚਾਹੀਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ। ਅਰਬਾਂ ਰੁਪਈਆਂ ਦਾ ਬਜਟ ਤੁਸੀਂ ਅੱਗੇ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ, ਉਹ ਕਿੱਥੇ ਲੈ ਕੇ ਜਾਣਾ? ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਹੈ? ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ ਕੇ ਦਿੰਦੇ ਤੇ ਅੱਜ ਇਹਨਾਂ ਦੇ ਗਲਾਂ ਦੇ ਵਿੱਚ ਗਾਤਰੇ ਦੇ ਸਿੱਖੀ ਸਰੂਪ ਹੋਣੇ ਸਨ। ਸੱਚੀ ਗੱਲ ਹੈ। ਦੋ ਦੋ ਲੱਖ ਕਿੰਨਾ
ਦੋ ਲੱਖ ਰੁਪਏ।
ਦੋ ਲੱਖ।
ਕਿੰਨੇ ਚਿਰ ਤੋਂ ਇੱਥੇ ਰੇਹੜੀ ਲਾ ਰਹੇ ਸੀ? ਦਸ ਉੱਚੀ ਬੋਲ ਕੇ।
ਮੈਨੂੰ ਪੰਜ ਸਾਲ ਹੋ ਗਏ ਜੀ।
ਤੇ ਬੰਦਾ ਕਿਰਾਇਆ ਇਹ ਫਿਰ ਕਿਰਾਇਆ ਕਿਵੇਂ ਬਣਾਏਗਾ, ਮੈਂ ਵੀ ਦੱਸਦਾ ਆਪ ਜੀ ਨੂੰ।
ਹਾਂਜੀ।
ਮੈਂ ਕੋਲੋਂ ਨਹੀਂ ਕਹਿ ਰਿਹਾ, ਵੀਰ ਜੀ ਨੇ ਸੱਚੀ ਗੱਲ ਕਰੀ ਹੈ। ਜਿਹੜੀ ਦਸਾਂ ਰੁਪਈਆਂ ਦੀ ਚੀਜ਼ ਹੈ ਫਿਰ ਇਹ ਪੰਜਾਹਾਂ ਦੀ ਵੇਚਣਗੇ। ਹਾਂ, ਇਦਾਂ ਹੀ ਹੈ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੈਂ ਕੋਲੋਂ ਨਹੀਂ ਕਹਿ ਰਿਹਾ। ਆਹ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ। ਕੱਲਾ ਵੀਰ ਜਿਹੜਾ ਨੌਜਵਾਨ ਬੇਲਪੂੜੀ ਲਾ ਕੇ ਬੈਠਾ, ਪੰਜਾਬ ਦੀ ਸਪੈਸ਼ਲ ਖੱਟੀ ਮਿੱਠੀ ਬੇਲਪੂੜੀ। ਇਹ ਦੁਕਾਨਦਾਰ ਵੀ ਜਿਹੜਾ ਵਾ ਉਹ ਵੀ ਦੱਸ ਰਿਹਾ ਸੀ ਰਾਤੀ ਕਿ ਇਸ ਦੁਕਾਨ ਦਾ ਕਿਰਾਇਆ ਦੋ ਲੱਖ ਰੁਪਇਆ ਇੱਕ ਸਾਲ ਦਾ, ਤਾਰਿਆਂ ਦੀ ਛਾਵੇਂ। ਉਹ ਮਰ ਜਾਓ ਕਿਤੇ, ਤੁਸੀਂ ਦੁਕਾਨਾਂ ਪਾ ਕੇ ਦਿੱਤੀਆਂ ਤਾਂ ਫਿਰ ਤੁਸੀਂ ਮੰਨੀਏ ਕਿ ਲੱਖਾਂ ਰੁਪਇਆ ਤੁਹਾਡਾ ਲੱਗਾ ਹੈ। ਇਹ ਤੇ ਕੀ ਤਾਰਿਆਂ ਦੀ ਛਾਵੇਂ ਬੈਠੇ ਨੇ, ਆਪਣੇ ਕਾਰੋਬਾਰ ਕਰ ਰਹੇ ਤੇ ਦੋ ਲੱਖ ਰੁਪਇਆ ਕਿਰਾਇਆ। ਆ ਜਿਹੜੀਆਂ ਦੁਕਾਨਾਂ ਨੇ ਇਹਨਾਂ ਦਾ ਤਿੰਨ ਜਾਂ ਚਾਰ ਲੱਖ ਰੁਪਇਆ ਕਿਰਾਇਆ ਹੈ ਜੂਸ ਵਾਲਾ।
ਇਹਨੂੰ ਕਿਹੜੀ ਛੱਤ ਮੈਂ ਕੀਤੀ
ਨਾ ਛੱਤ ਤੇ ਨਾ ਕੋਈ ਦੁਕਾਨ ਹੈ। ਦੁਕਾਨ ਦਾ ਕਿਰਾਇਆ ਮੰਨਿਆ ਸੀ ਅਸੀਂ ਕਿ ਦੁਕਾਨ ਦਾ ਕਿਰਾਇਆ ਬਣਦਾ ਹੈ ਕਿ ਉਹ ਦੁਕਾਨ ਤੇ ਲੱਖਾਂ ਰੁਪਈਆ ਪਹਿਲਾਂ ਜ਼ਮੀਨ ਖਰੀਦੀ ਜਾਂਦੀ ਹੈ, ਜ਼ਮੀਨ ਖਰੀਦਣ ਤੋਂ ਬਾਅਦ ਦੁਕਾਨ ਬਣਾਈ ਜਾਂਦੀ ਹੈ, ਸ਼ਟਰ ਲਾਏ ਜਾਂਦੇ ਨੇ, ਬੱਤੀ ਦਾ ਪ੍ਰਬੰਧ ਕੀਤਾ ਜਾਂਦਾ ਹੈ।
ਲੜੇ ਦੇ।
ਇਹ ਮੈਂ ਨੌਜਵਾਨਾਂ ਨਾਲ ਗੱਲ ਕਰਦਾ। ਵੀਰ ਜੀ, ਕਿੰਨੇ ਚਿਰ ਤੋਂ ਜੂਸ ਦਾ ਕੰਮ ਕਰ ਕਾਰੋਬਾਰ ਕਰਦੇ ਆ ਰਹੇ ਹੋ?
ਘੱਟੋ ਘੱਟ ਮੇਰੇ ਤੋਂ ਅੱਠ ਦਸ ਸਾਲ ਹੋ ਗਏ ਰੇਹੜੀ ਲੱਗੀ ਹੈ।
ਅੱਠ।
ਅੱਠ ਦਸ ਸਾਲ ਹੋ ਗਏ।
ਕਿੰਨਾ ਕਿਰਾਇਆ ਇੰਨੇ ਕੁ ਦਾ?
ਇਹਦਾ ਦੋ ਲੱਖ ਨੱਬੇ ਹਜ਼ਾਰ ਰੁਪਏ ਜਾਂਦਾ ਸਾਲ ਦਾ ਜੀ।
ਦੋ ਲੱਖ ਨੱਬੇ ਹਜ਼ਾਰ ਰੁਪਇਆ ਦੱਸ ਰਿਹਾ। ਤਾਰਿਆਂ ਦੀ ਛਾਵੇਂ ਤੁਹਾਨੂੰ ਦਿਖਾ ਦਿਓ ਇੱਕ ਵਾਰ। ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾ ਸਕਦੇ। ਇੱਕ ਰਸਤੇ ਦਾ ਕਿਰਾਇਆ ਕੌਣ ਲੈ ਰਿਹਾ ਤੁਹਾਡੇ ਕੋਲ ਕਿਰਾਇਆ?
ਇਹ ਐਸ ਜੀ ਪੀ ਸੀ ਲੈਂਦੀ ਜੀ, ਸਾਲ ਦਾ ਠੇਕਾ ਹੁੰਦਾ।
ਇਹ ਸ਼੍ਰੋਮਣੀ ਕਮੇਟੀ ਕਿਰਾਇਆ ਲੈ ਰਹੀ। ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਬਟੋਰਿਆ। ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ, ਕਿੰਨੀਆਂ ਕੁ ਦੁਕਾਨਾਂ ਹੋ ਸਕਦੀਆਂ?
ਇੱਥੋਂ ਘੱਟੋ ਘੱਟ ਵੀ ਦਸ ਬਾਰਾਂ ਰੇਹੜੀਆਂ ਹੈਗੀਆਂ ਟੋਟਲ ਜੀ।
ਦਸ ਬਾਰਾਂ। ਕਿੰਨਾ ਕਰੋੜ ਰੁਪਈਆ, ਮੇਰੇ ਹਿਸਾਬ ਨਾਲ ਕਰੋੜਾਂ ਰੁਪਈਆ ਬਣਦਾ ਜੇ। ਆਓ ਆਪਾਂ, ਮੇਰੀ ਸੰਗਤ ਨੂੰ ਬੇਨਤੀ ਹੈ, ਮੋਰਚੇ ਤੇ ਬੜੇ ਲੱਗਣ ਵਾਲੇ ਨੇ, ਆਹ ਮੋਰਚਾ ਲਾ ਕੇ ਤੇ ਇਹਨਾਂ ਨੂੰ ਕਾਮ ਕਰੀਏ, ਇਹਨਾਂ ਨੂੰ ਗੁਰੂ ਘਰੋਂ ਚੋਂ ਕੱਢੀਏ। ਮੇਰੀ ਬੇਨਤੀ ਆ। ਆਓ ਮੈਂ ਇੱਕ ਗੋਲ ਗੱਪਿਆਂ ਵਾਲੀ ਰੇਹੜੀ ਵਾਲੇ ਵੀਰ ਕਿੱਥੇ ਆ?
ਇਹ ਵੀ ਆਪਣੀ ਹੈ ਜੀ, ਇਹਦਾ ਦੋ ਲੱਖ ਵੀਹ ਹਜ਼ਾਰ ਰੁਪਏ ਜਾਂਦਾ ਸਾਲ ਦਾ।
ਆਹ ਜਿਹੜੀ ਇੱਕ ਰੇਹੜੀ ਹੈ ਗੋਲ ਗੱਪਿਆਂ ਵਾਲੀ, ਆਹ ਵੇਖ ਲਓ, ਅਗਲੇ ਬੰਨੇ ਉਹ ਦਿਖਾ ਲਓ, ਲਿਖਿਆ ਹੋਣਾ ਚਾਰਟ
ਹਾਂਜੀ, ਉਨਾਹਠ ਗਿਆਰਾਂ।
ਗੋਲ ਗੱਪੇ।
ਇਹੋ ਵੀਰ ਜੀ ਦੱਸ ਰਹੇ ਨੇ, ਇਹਦਾ ਕਿੰਨਾ ਕਿਰਾਇਆ?
ਦੋ ਲੱਖ ਵੀਹ ਹਜ਼ਾਰ ਰੁਪਏ ਸਾਲ ਦਾ ਜਾਂਦਾ।
ਇਹਦਾ ਵੀਹ ਲੱਖ ਦੋ ਵੀਹ ਲੱਖ ਦੋ ਮਾਫੀ ਦਿਓ, ਦੋ ਲੱਖ ਤੇ ਵੀਹ ਹਜ਼ਾਰ ਰੁਪਇਆ ਕਿਰਾਇਆ ਸਾਲ ਦਾ।
ਦੋ ਲੱਖ ਵੀਹ ਹਜ਼ਾਰ ਰੁਪਏ।
ਇਹ ਕੇਵਲ ਗੋਲ ਗੱਪਿਆਂ ਦੀ ਰੇਹੜੀ ਲਾਉਣ ਦਾ ਹੀ।
ਉਹ ਰੇਹੜੀ ਵੀ ਇਹਦੀ ਆਪਣੀ, ਇਹਨੇ ਰੇਹੜੀ ਨਹੀਂ ਲੈ
ਰੇਹੜੀ ਦੀ ਆਪਣੀ ਹੈ, ਰੇਹੜੀ ਵੀ ਆਪਣੀ ਹੈ, ਕੋਈ ਰੇਹੜੀ ਨਹੀਂ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਦਿੱਤੀ ਜਾਂ ਗੋਲ ਗੱਪੇ ਬਣਾ ਕੇ ਇਹ ਦਿੰਦੇ ਨੇ।
ਰੇਹੜੀ
ਸ਼੍ਰੋਮਣੀ ਕਮੇਟੀ ਵਾਲੇ ਗੋਲ ਗੱਪੇ ਬਣਾ ਕੇ ਨਹੀਂ ਦਿੰਦੇ, ਗੋਲ ਗੱਪੇ ਵੀ ਆਪ ਘਰੋਂ ਤਿਆਰ ਕਰਕੇ ਲੈ ਕੇ ਆਉਂਦੇ ਨੇ।
ਸਾਰਾ ਕੁਝ ਆਪਣਾ ਜੀ ਬਾਬਾ ਜੀ, ਸਭ ਕੁਝ।
ਮੈਨੂੰ ਪਤਾ ਕਿ ਜਿਹੜਾ ਮੈਦਾ ਤੇ ਰਵਾ ਪੈ ਕੇ ਗੋਲ ਗੱਪਾ ਜਦੋਂ ਚੁੱਲ੍ਹੇ ਦੇ ਲਾਗੇ ਬਣਾ, ਪਤਾ ਉਦੋਂ ਲੱਗਦਾ ਹੈ। ਇਹ ਗੋਲ ਗੱਪੇ ਆਪਣੇ ਲੈ ਕੇ ਆਏ ਤੇ ਸ਼੍ਰੋਮਣੀ ਕਮੇਟੀ ਵਾਲੇ ਨਹੀਂ ਬਣਾ ਕੇ ਦੇ ਕੇ ਗਏ। ਇਹ ਖਿਆਲ ਰੱਖੋ ਇਸ ਚੀਜ਼ ਦਾ। ਆਹ ਵੀ ਜੂਸ ਵਾਲੀ ਦੁਕਾਨ ਆ, ਆਹ ਸਾਰੀਆਂ ਦੁਕਾਨਾਂ ਦੀ ਗੱਲ ਕਰੀਏ, ਸਾਡੀਆਂ ਪਰੇ ਦੁਕਾਨਾਂ ਪਈਆਂ, ਦਸਾਂ ਰੁਪਏ ਦੀ ਚੀਜ਼ ਸੌ ਦੀ ਵੇਚਣਗੇ ਆ, ਕਿਰਾਇਆ ਉਹਨਾਂ ਨੇ ਕਿੱਥੋਂ ਕੱਢਣਾ ਹੈ?
ਬਿਲਕੁਲ ਬਿਲਕੁਲ।
ਉਹ ਸ਼ਰਮ ਨਾਲ ਮਰ ਜਾਓ ਸ਼੍ਰੋਮਣੀ ਕਮੇਟੀ ਵਾਲਿਓ, ਕੀ ਹੋ ਗਿਆ ਤੁਹਾਨੂੰ? ਕਿੰਨਾ ਪੈਸਾ ਕਿੱਥੇ ਲੈ ਕੇ ਜਾਣਾ? ਮੈਨੂੰ ਜਾਪਦਾ ਕਿ ਇਹ ਜ਼ਰੂਰ ਬਾਦਲ ਦਾ, ਬਾਦਲ ਪਰਿਵਾਰ ਦਾ ਠੇਕਾ ਹੋਊਗਾ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਹੋਊਗਾ। ਮੈਂ ਕੋਲੋਂ ਨਹੀਂ ਗੱਲ ਕਹਿ ਰਿਹਾ, ਕਿਉਂਕਿ ਮੈਂ ਇੱਕ ਭੈਣ ਮੰਜਾ ਲਾ ਕੇ ਹੋਲੇ ਮਹੱਲੇ ਤੇ ਚਾਹੁੰਦੀ ਸੀ ਕਿ ਮੈਂ ਇੱਥੇ ਪ੍ਰਸ਼ਾਦ ਵੇਚਾਂ, ਉਹਨੂੰ ਪ੍ਰਸ਼ਾਦ ਵੇਚਣ ਨਹੀਂ ਦਿੱਤਾ ਗਿਆ। ਆਂਦੇ ਪਹਿਲਾਂ ਠੇਕਾ ਭਰ ਤੇ ਫਿਰ ਇੱਥੇ ਮੰਜਾ ਲਾਉਣਾ। ਇੱਥੇ ਇੰਨੀ ਗੁੰਡਾਗਰਦੀ ਹੁੰਦੀ ਹੈ ਇਹਨਾਂ ਦੁਕਾਨਦਾਰਾਂ ਨਾਲ। ਮੈਂ ਕੋਲੋਂ ਨਹੀਂ ਕਹਿ ਰਿਹਾ, ਮੇਰੀ ਬੇਨਤੀ ਹੈ ਆਓ ਆਪਾਂ ਇਹਨਾਂ ਵੀਰਾਂ ਦੀ, ਨੌਜਵਾਨਾਂ ਦੀ ਮਦਦ ਕਰੀਏ। ਇਹ ਅੱਜ ਸਿੱਖੀ ਸਰੂਪ 'ਚ ਹੋਣੇ ਚਾਹੀਦੇ ਸਨ, ਇਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਜਾਂਦੇ ਸਨ। ਉਹ ਗੁਰੂ ਅਮਰਦਾਸ ਜੀ ਪਾਤਸ਼ਾਹ ਇਤਿਹਾਸ ਪੜ੍ਹੋ, ਉਹਨਾਂ ਨੇ ਨਗਰ ਵਸਾਏ। ਨਗਰ ਅਨੰਦਪੁਰ ਸਾਹਿਬ ਦੀ ਨਾਨਕ ਚੱਕ ਨਾਨਕੀ ਦੇ ਨਾਂ ਤੇ, ਬੇਬੇ ਚੱਕ ਨਾਨਕੀ ਦੇ ਨਾਂ ਤੇ ਜਗ੍ਹਾ ਖਰੀਦੀ।
ਹਾਂਜੀ ਹਾਂਜੀ
ਇਤਿਹਾਸ ਸੁਣਾਉਣ ਵਾਲੇ ਪਹਿਲਾਂ ਆਪ ਧਿਆਨ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਅਸੀਂ ਕੀ ਕਰਨ ਦੇ ਆ। ਇੱਥੇ ਸਾਰੀ ਜਗ੍ਹਾ ਜਿਹੜੀ ਆ ਸਤਿਗੁਰਾਂ ਨੇ ਆਪ ਹੱਥੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਲੈ ਕੇ ਤੇ ਫਿਰ ਲੋਕਾਂ ਨੂੰ ਕਿਹਾ ਕਿ ਘਰ ਵਸਾਓ ਇੱਥੇ, ਤੇ ਤੁਸੀਂ ਕਾਰੋਬਾਰ ਦੇਣ ਦੀ ਥਾਂ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਬਟੋਰ ਰਹੇ ਜੇ।
ਹਾਂਜੀ ਹਾਂਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹਨਾਂ ਦੁਕਾਨਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੀ ਸਿੱਖ ਕੌਮ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੀ ਮਦਦ ਕਰੀਏ। ਇਹਨਾਂ ਨੂੰ ਫ੍ਰੀ ਜਿਹੜਾ ਨਹੀਂ ਦੇ ਸਕਦੇ ਤੇ ਚਾਰ ਪੰਜ ਹਜ਼ਾਰ ਰੁਪਈਆ ਕਿਰਾਇਆ ਵੀ ਇਹ ਭਰਨ ਨੂੰ ਤਿਆਰ ਹੈ। ਕਿ ਹੁਣ ਜਿਹੜੇ ਲੱਖਾਂ ਰੁਪਈਆ ਜਿਹੜਾ ਕਿਰਾਇਆ ਹੈ ਉਹ ਫਿਰ ਕਿੱਦਾਂ, ਮੈਂ ਨਹੀਂ ਕਹਿ ਰਿਹਾ। ਆਹ ਜੂਸ ਦਾ ਗਲਾਸ ਹੈ ਤੇ ਹੁਣ ਜੂਸ ਦਾ ਗਲਾਸ ਕਿਵੇਂ ਆ ਜਦੋਂ ਅਸੀਂ ਬਾਹਰੋਂ ਪੀਂਦੇ ਆ। ਇੱਥੇ ਇੱਕ ਸਿੰਘ ਨੇ ਕੌਫੀ ਦਾ ਕੱਪ ਪੀ ਲਿਆ ਜੀ, ਕੌਫੀ ਦਾ ਕੱਪ ਪੰਜਾਹ ਰੁਪਈਆਂ ਦਾ ਛੋਟਾ ਜਿਹਾ ਹੀ, ਤੇ ਇੱਕ ਪਰੌਂਠਾ ਜਿਹੜਾ ਪੰਜੀਆਂ ਰੁਪਈਆਂ ਦਾ, ਪੰਜੀਆਂ ਦਾ ਪਰੌਂਠਾ ਤੇ ਪੰਜਾਹਾਂ ਦਾ ਕੌਫੀ ਦਾ ਕੱਪ, ਤੇ ਕੱਪ ਹੀ ਨਿਕਾ ਦਿਆ ਜਿਹੜਾ ਆਮ ਆਪਾਂ ਦਸ ਰੁਪਈਆਂ ਦਾ ਪੀ ਲੈਂਦੇ ਆ। ਕਿਵੇਂ ਉਹਨੂੰ ਫਿਰ ਪੁੱਛਿਆ, ਭਾਈ ਇਹ ਕੀ ਕਿਰਾਇਆ ਆਉਂਦਾ? ਇੱਥੇ ਪੁੱਛ ਕੇ ਵੇਖੋ, ਸਭ ਤੋਂ ਮਹਿੰਗੀ ਅਸੀਂ ਤਾਰਿਆਂ ਦੀ ਛਾਂ ਦੀ ਥੱਲੇ ਰੇਹੜੀ ਲਾ ਕੇ ਜਦੋਂ ਕਿਰਾਇਆ ਭਰਦੇ ਆ, ਫਿਰ ਸਾਨੂੰ ਕਿਰਾਇਆ ਕਿੱਥੋਂ ਪੂਰਾ ਕਰਨਾ ਪੈਣਾ ਹੈ। ਮੇਰੀ ਬੇਨਤੀ ਹੈ ਇਹ ਪੁੱਛੀਏ ਆਪਾਂ, ਪੁੱਛਣਾ ਚਾਹੀਦਾ ਹੈ ਕਿ ਕਿਰਾਇਆ ਕਿੱਥੇ ਜਾਂਦਾ ਹੈ, ਕੌਣ ਲੈ ਕੇ ਜਾਂਦਾ ਹੈ ਤੇ ਕਿਹਨੂੰ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।